ਵਿਦੇਸ਼ ਦੀ ਧਰਤੀ ਤੋਂ ਇੱਕ ਹੋਰ ਪੰਜਾਬੀ ਨੌਜਵਾਨ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਨੌਜਵਾਨ ਜਿਹੜਾ ਹੈ ਇਟਲੀ ਗਿਆ ਹੋਇਆ ਸੀ ਤੇ ਉੱਥੇ ਅਚਾਨਕ ਉਸ ਦੀ ਮੌਤ ਦੀ ਖਬਰ ਜਦੋਂ ਪਰਿਵਾਰਕ ਮੈਂਬਰਾਂ ਨੂੰ ਮਿਲਦੀ ਹੈ ਤਾਂ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ। ਇਟਲੀ ਨੌਜਵਾਨ ਅ, ਜਿਹੜਾ ਕਿ ਗਿਆ ਸੀ, ਉਹ ਅੰਮ੍ਰਿਤਸਰ ਤੇ ਪਿੰਡ ਅ, ਬਹੋਲੀਆ ਦਾ ਰਹਿਣ ਵਾਲਾ ਸੀ, ਜਿਸ ਦੀ ਮੌਤ ਹੋ ਜਾਂਦੀ ਹੈ। ਘਰ ਦੀ ਮਾਲੀ ਹਾਲਤ ਸੁਧਾਰਨ ਦੇ ਲਈ ਜਿਹੜਾ ਨੌਜਵਾਨ ਹੈ ਪੰਜ ਸਾਲ ਪਹਿਲਾਂ ਵਿਦੇਸ਼ ਗਿਆ ਹੋਇਆ ਸੀ। ਨੌਜਵਾਨ ਦੀ ਮੌਤ ਦੀ ਖਬਰ ਤੋਂ ਬਾਅਦ ਪੂਰਾ ਪਰਿਵਾਰ ਜਿਹੜਾ ਕਿ ਸਦਮੇ ਦੇ ਵਿੱਚ ਹੈ ਤੇ ਰੋ ਰੋ ਬੁਰਾ ਹਾਲ ਹੈ। ਪਰਿਵਾਰ ਨੇ ਭਾਰਤ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤ ਦੀ ਲਾਸ਼ ਹੈ ਜਿਹੜੀ ਕਿ ਪਿੰਡ ਲਿਆਂਦੀ ਜਾਵੇ ਤਾਂ ਜੋ ਉਹ ਪੂਰੇ ਹੀ ਰੀਤੀ ਰਿਵਾਜਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕਰ ਸਕਣ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸਿਮਰਜੀਤ ਕੌਰ।
ਬੱਚੇ
ਬੱਚੇ ਦਾ ਕੀ ਨਾਂ ਸੀਗਾ?
ਸੁਖਜਿੰਦਰ ਸਿੰਘ।
ਕੀ ਗੱਲਬਾਤ ਹੋਈ, ਪਤਾ ਲੱਗਾ ਜੀ ਕਦੋਂ ਭੇਜਿਆ ਸੀ, ਕਦੋਂ ਗਿਆ ਸੀ?
ਪੰਜ ਸਾਲ ਹੋ ਗਏ ਗਏ ਨੂੰ।
ਫੋਨ ਤੇ ਕੋਈ ਗੱਲਬਾਤ ਹੋਈ ਹੈ? ਅਖੀਰਲੀ ਵਾਰ ਕੀ ਗੱਲਬਾਤ ਹੋਈ ਹੈ? ਠੀਕ ਠਾਕ ਸੀ ਜਦੋਂ?
ਹਾਂਜੀ, ਠੀਕ ਠਾਕ, ਵਧੀਆ।
ਵਧੀਆ ਹੀ ਆ, ਦੋ ਦਿਨ ਪਹਿਲਾਂ ਕੀਤੀ।
ਹਾਂਜੀ।
ਕੀ ਗੱਲ ਹੋਈ ਸੀ ਤੁਹਾਡੀ ਕੀ ਤੇ ਲਾਸਟ ਕੋਈ ਗੱਲ ਹੋਈ ਤੁਹਾਨੂੰ? ਦੱਸਦਾ ਕਿ ਮੈਂ ਠੀਕ ਨਹੀਂ ਗਾ ਮੰਮੀ?
ਆਂਦਾ ਮੰਮੀ ਮੈਨੂੰ ਸਾਹ ਚੜਦਾ ਤੇ ਮੇਰੇ ਕੋਲ ਜਦੋਂ ਮੈਂ ਤੁਰਦਾ ਤਾਂ ਮੈਨੂੰ ਥੋੜਾ ਥੋੜਾ ਸਾਹ ਚੜਦਾ। ਸੱਟ ਲੱਗੀ ਸੀ, ਉਹ ਤਿੰਨ ਮਹੀਨੇ ਹੋ ਗਏ ਸੀ। ਤੇ ਉਹ ਘਰ ਮੈਂ ਸਗੋਂ ਇਹ ਆਖਿਆ, ਮੈਂ ਖਰੇ ਘਰ ਤੋਂ ਰਹਿਣਾ ਆ ਤੇ ਤੁਰਿਆ ਫਿਰਦਾ ਨਹੀਂ, ਤਾਂ ਕਰਕੇ ਖਰੇ ਸਾਹ ਚੜਦਾ, ਹੁਣ ਇਹਨੇ ਕੰਮ ਤੇ ਜਾਣਾ ਤੇ ਆਂਹਦਾ- ਮੈਂ ਕਿਹਾ ਫਰਕ ਪੈ ਜਾਊਗਾ। ਉਦਣ ਹੀ ਕੰਮ ਤੇ ਜਾਣਾ, ਉਦਣ ਮੁੱਕ ਗਿਆ ਸੌ।
ਕੀ ਹੁਣ ਸਿਰਫ ਮੰਗ ਕੀ ਕਰਦੇ ਜੇ, ਪੁੱਤ ਦੀ ਘਰ ਲਿਆ ਕੇ ਕਰਿਆ ਕਰਨ ਥੋੜ੍ਹਾ?
ਹਾਂਜੀ, ਅਸੀਂ ਆਨੇ ਸਾਡਾ ਬੇਟਾ ਘਰ ਆਵੇ। ਉਹੀ ਮੰਗ।
ਸਰਕਾਰ ਕੋਲੋਂ ਇਹੋ ਮੰਗ ਕਰਦੇ ਆ ਕਿ ਸਾਡਾ ਭਰਾ ਛੇਤੀ ਛੇਤੀ ਇੱਧਰ ਮੰਗਾਇਆ ਜਾਵੇ।